ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਆਏ ਹੋਏ ਹਾਂ ਬੱਬੂ ਮਾਨ ਦੇ ਪਿੰਡ ਖੰਟਮਾਨਪੁਰ ਤੇ ਇਸ਼ਕਪੁਰਾ ਦੀ ਵੀ ਅਸੀਂ ਸੈਰ ਕਰਾਵਾਂਗੇ ਤੁਹਾਨੂੰ, ਪੂਰਾ ਬਲੌਗ ਬਣਾਵਾਂਗੇ ਇਹਦਾ। ਪਰ ਉਸ ਤੋਂ ਪਹਿਲਾਂ ਸੋਚਿਆ ਕਿ ਬੱਬੂ ਮਾਨ ਦਾ ਘਰ ਦਿਖਾਈਏ। ਵੈਸੇ ਤਾਂ ਸਾਨੂੰ ਪਿੰਡ ਵਾਸੀਆਂ ਨੇ ਦੱਸਿਆ ਕਿ ਘਰ ਬੰਦ ਆ, ਇੱਥੇ ਕੋਈ ਰਹਿੰਦਾ ਨਹੀਂ, ਕਿਉਂਕਿ ਬੱਬੂ ਮਾਨ ਦੇ ਮਾਂ ਪਿਓ ਜਿਹੜੇ ਗੁਜ਼ਰ ਚੁੱਕੇ ਨੇ। ਤੇ ਬਾਕੀ ਕਹਿੰਦੇ ਵੀ ਪਿੰਡ 'ਚ ਸਹਿਚਾਰ ਪੂਰਾ ਵਧੀਆ, ਕਹਿੰਦੇ ਜਦੋਂ ਕੋਈ ਫਿਲਮ ਫੁਲਮ ਬਣਾਉਣ ਆਉਂਦਾ ਬਾਈ, ਸ਼ੂਟਿੰਗ ਵਗੈਰਾ ਕਰਨ ਆਉਂਦਾ ਤੇ ਫਿਰ ਇੱਥੇ ਆਉਂਦਾ ਹੁੰਦਾ। ਤੇ ਦੇਖਦੇ ਹਾਂ ਘਰ ਇੱਥੇ ਪੁੱਛਦੇ ਹਾਂ ਕਿਸੇ ਨੂੰ, ਕਹਿੰਦੇ ਪੀਲੇ ਜਿਹੇ ਰੰਗ ਦਾ ਘਰ ਆ ਬਾਈ ਦਾ ਤੇ ਬੰਦ ਆ ਕਹਿੰਦੇ। ਉਹ ਨਾ ਹੋਵੇ ਜਿਹੜਾ ਸਾਹਮਣੇ ਜਿਹਦਾ ਚੁਬਾਰਾ ਸ਼ਾਇਦ, ਹਨਾ, ਕਿਉਂਕਿ ਆਹੀ ਗਲੀਆਂ ਗੁਲੀਆਂ ਸੀਗੀਆਂ ਸ਼ਾਇਦ। ਮੈਂ ਕਿਹੜਾ ਉਹਦਾ ਲੰਘਦਾ ਗਲੀ 'ਚ ਜਦੋਂ ਮਾਨ ਸੀ, ਸ਼ਾਇਦ ਕੁਛ ਇਦਾਂ ਦੀਆਂ ਹੀ ਗਲੀਆਂ ਸੀ ਉਹ ਰੱਖਦੀ ਸੀ ਖੋਲ੍ਹ ਕੇ ਤੂੰ ਬਾਰੀਆਂ। ਜੁੜੇ ਰਹੋ ਐਂਡ ਤੱਕ, ਆਪਾਂ ਤੁਹਾਨੂੰ ਪੂਰਾ ਜਿਹੜਾ ਦਿਖਾਵਾਂਗੇ, ਬੱਬੂ ਮਾਨ ਦੇ ਇਸ਼ਕਪੁਰੇ ਦੀ ਸੈਰ ਕਰਾਵਾਂਗੇ। ਸੋ ਆਹ ਘਰ ਆ ਵੀ ਬੱਬੂ ਮਾਨ ਦਾ, ਤੇ ਪਿਆ ਤਾਂ ਕਹਿੰਦੇ ਬੰਦ ਹੀ ਹੋਇਆ, ਥੋੜ੍ਹੀ ਬਹੁਤੀ ਰੈਨੋਵੇਸ਼ਨ ਕੀਤੀ ਹੋਈ ਆ ਘਰ ਦੀ। ਤੇ ਇੱਥੇ ਕਹਿੰਦੇ ਬੱਬੂ ਮਾਨ ਹੋਣੀ ਜਦੋਂ ਸ਼ੂਟਿੰਗ ਵਗੈਰਾ ਕਰਨ ਆਉਂਦੇ ਆ ਤੇ ਇੱਥੇ ਰਹਿ ਕੇ ਵੀ ਜਾਂਦੇ ਆ। ਸੋ ਇਹ ਬੱਬੂ ਮਾਨ ਦਾ ਘਰ ਆ। ਤੇ ਹੁਣ ਪਿੰਡ ਦੀ ਸਾਈਡ ਦੀ ਫਿਰਨੀ ਤੇ ਰਹਿ ਜਾਂਦਾ ਇਸ਼ਕਪੁਰਾ। ਇਸ਼ਕਪੁਰਾ ਦੀ ਤੁਹਾਨੂੰ ਪ੍ਰੋਪਰ ਸੈਰ ਕਰਾਵਾਂਗੇ। ਤੁਸੀਂ 15-20 ਮਿੰਟ ਦੀ ਵੀਡੀਓ ਨਜ਼ਾਰੇ ਨਾਲ ਵੇਖਿਓ। ਜਿਨ੍ਹਾਂ ਜਿਨ੍ਹਾਂ ਨੇ ਇਸ਼ਕਪੁਰਾ ਵੇਖਿਆ, ਫਿਰ ਦੁਬਾਰਾ ਵੇਖਿਓ। ਕਈ ਚੀਜ਼ਾਂ ਕਹਿੰਦੇ ਅਪਡੇਟ ਕੀਤੀਆਂ ਹੋਈਆਂ ਨੇ ਐਤਕੀ ਉੱਥੇ, ਕਈ ਚੀਜ਼ਾਂ ਨਵੀਆਂ ਐਡ ਕੀਤੀਆਂ ਨੇ, ਤੁਹਾਨੂੰ ਦਿਖਾਉਣੇ ਆ। ਵੈਸੇ ਪਿੰਡ ਵਾਸੀਆਂ ਨੂੰ ਅਸੀਂ ਪੁੱਛਿਆ ਤੇ ਆਹ ਵੀ ਜਗ੍ਹਾ ਜਿਹੜੀ ਆ ਬੱਬੂ ਮਾਨ ਬਾਈ ਹੁਣਾਂ ਦੀ ਵੀ ਆ। ਆਹ ਦੇਖ ਲਓ, ਸਾਹਮਣੇ ਲਿਖਿਆ ਹੋਇਆ BS ਮਾਨ। ਹਾਂ, ਤੇ ਇਹ ਜਗ੍ਹਾ ਵੀ ਉਹਨਾਂ ਦੀ ਆ। ਜਿਹੜੀ ਦੁਕਾਨ ਆ, ਇਹ ਵੀ ਫਿਰ ਉਹਨਾਂ ਦੀ ਜਗ੍ਹਾ 'ਚ ਹੀ ਬਣੀ ਹੋਈ ਹੈ, ਕਿਉਂਕਿ ਸਾਨੂੰ ਬਜ਼ੁਰਗਾਂ ਨੇ ਕਿਹਾ ਸੀ ਪੀਲੇ ਜਿਹੇ ਰੰਗ ਦਾ ਘਰ ਆ, ਸੋ ਅਸੀਂ ਵੀ ਇਸੇ ਕਰਕੇ ਕਨਫਿਊਜ਼ ਹੋ ਗਏ। ਬਟ ਇੱਕ ਆਹ ਛੋਟੀ ਜਿਹੀ ਜਗ੍ਹਾ ਉਹਨਾਂ ਦੀ ਤੇ ਇੱਕ ਜਿਹੜਾ ਘਰ ਪਹਿਲਾਂ ਤੁਹਾਨੂੰ ਦਿਖਾਇਆ ਉਹ ਗਲੀ ਦੇ ਵਿੱਚ, ਉਹ ਆ ਉਹਨਾਂ ਦਾ। ਚਲੋ ਟਾਈਮ ਨਹੀਂ ਆਪਾਂ ਖਰਾਬ ਕਰਦੇ ਜ਼ਿਆਦਾ, ਤੇ ਚਲੋ ਇਸ਼ਕਪੁਰਾ ਦੀ ਸੈਰ ਕਰਦੇ ਹਾਂ। ਲਓ ਵੀ ਅਸੀਂ ਪਹੁੰਚ ਗਏ ਹਾਂ। ਆਹ ਹੈਗਾ ਉਹਦਾ ਇਸ਼ਕਪੁਰਾ। ਦੇਖਦੇ ਹਾਂ ਇਹਦੇ ਵਿੱਚ ਆਪਾਂ ਅੰਦਰ ਜਾ ਕੇ ਕੀ ਕੋਈ ਹੈਗਾ ਬੰਦਾ ਇੱਥੇ ਡੋਰ ਵਗੈਰਾ ਓਪਨ ਕਰਨ ਨੂੰ। ਲਓ ਜੀ, ਇਹ ਹੈਗਾ ਬੱਬੂ ਮਾਨ ਦਾ ਇਸ਼ਕਪੁਰਾ। ਸਾਰਿਆਂ ਤੋਂ ਪਹਿਲਾਂ ਇੱਥੇ ਬੀਬੀ ਕਰਦੀ ਆ ਸਵਾਗਤ। ਇਹ ਤਾਂ ਪਈ ਆ ਪੋਜ ਜਿਵੇਂ ਕੱਲੀ ਬਹਿ ਕੇ ਸੋਚੇ ਨੀ ਵਾਲੇ ਵਿੱਚ। ਤੇ ਆਹ ਫਿਰ ਉਹੀ ਨੇ ਜਿਹੜਾ ਮਾੜੀ ਜਿਹੀ ਇਹਨੇ ਬਣਾਈ ਹੋਈ ਸੀ ਬੱਬੂ ਮਾਨ ਬਾਈ ਦੀ ਨਹਿਰ ਜੀ।
ਮੁੰਡੇ ਕਹਿੰਦੇ ਇੱਥੇ ਹੋਰ ਵੀ ਆਏ ਹੋਏ ਦੇਖਣ ਨੂੰ, ਤੇ ਡੋਰ ਇਹਦਾ ਹਮੇਸ਼ਾ ਖੁੱਲ੍ਹਾ ਹੀ ਹੁੰਦਾ ਤੇ ਕੋਈ ਨਾ ਕੋਈ ਆਇਆ ਹੀ ਰਹਿੰਦਾ। ਸੋ ਫਿਰ ਆਹ ਸਾਰਾ ਪੂਰਾ ਸੈੱਟ ਜਿਹੜਾ ਬੱਬੂ ਮਾਨ ਨੇ ਆਪਦੀਆਂ ਫਿਲਮਾਂ 'ਚ ਯੂਜ਼ ਕੀਤਾ ਹੋਇਆ। ਆਹ ਮੂਹਰੇ ਆ ਗਿਆ ਇਹਦਾ ਬ੍ਰਿਜ ਜਿਹੜਾ ਬਣਾਇਆ ਹੋਇਆ ਸੀ ਇਹਨੇ, ਇੱਥੇ ਹੀ ਉਹ ਸਾਰੇ ਪੋਸਟੀ ਹੁਣੀ ਸਾਰੇ ਹੁੰਦੇ ਸੀ। ਆਹ ਖੂਹ ਬਣਾਇਆ ਗਿਆ ਸੀ, ਵੈਸੇ ਹੈਗਾ ਥੋੜ੍ਹਾ ਕੁ ਡੂੰਘਾ ਹੋਊਗਾ, 18-20 ਫੁੱਟ ਘੱਟ ਤੋਂ ਘੱਟ। ਤੇ ਵੈਸੇ ਹਰਿਆਲੀ ਪੂਰੀ ਆ, ਟੇਕ ਕੇਅਰ ਬੰਦੇ ਕਰਦੇ ਨੇ ਤੇ ਬੰਦੇ ਬੱਬੂ ਬਾਈ ਦੇ ਰੱਖੇ ਹੁੰਦੇ ਆ ਪੂਰੇ। ਕਿਆ ਬਾਤ ਆ, ਕਿੰਨੀ ਸੋਹਣੀ ਚੀਜ਼ ਬਣੀ ਹੋਈ ਆ ਯਾਰ। ਤੇ ਆਹ ਸ਼ਾਇਦ ਪੰਜਾਬ ਪੁਲਿਸ ਆ, ਅੰਦਰਲੇ ਕਮਰੇ ਵਗੈਰਾ ਤਾਂ ਬੰਦ ਆ, ਫਿਰ ਇਹ ਵੀ ਪੂਰੀ ਫਿਲਮ ਸਿਟੀ ਦਾ ਸੈੱਟ ਲੱਗਿਆ ਹੋਇਆ ਸੀ ਇੱਥੇ। ਸੋ ਆਹ ਫਿਰ ਜੇਲ੍ਹ ਬਣੀ ਹੋਈ ਸੀ। ਤੇ ਕਹਿਣ ਦਾ ਮਤਲਬ ਇਹ ਪੂਰਾ ਪੈਸਾ ਪੂਸਾ ਵਧੀਆ ਲਾਇਆ ਹੋਇਆ। ਤੇ ਮਾੜੇ ਬੰਦੇ ਤੋਂ ਐਡਾ ਘਰ ਨਹੀਂ ਪੈਂਦਾ। ਤੇ ਜਿਹੜਾ ਇੱਥੇ ਫਿਰ ਬੱਬੂ ਮਾਨ ਹੋਣਾਂ ਦਾ ਬਣਾ ਕੇ ਛੱਡਿਆ ਪਿਆ। ਚੀਜ਼ ਸੋਹਣੀ ਆ ਵੈਸੇ ਬਣਾਈ ਹੋਈ। ਤੇ ਇੱਥੇ ਵਿਆਹ ਵਾਲੇ, ਮੈਂ ਤਾਂ ਕਹਿਣਾ ਜੇ ਥੋੜ੍ਹਾ ਬਹੁਤਾ ਸਫਾਈ ਸਫੂਈ ਹੋਰ ਕਰ ਲੈਣ, ਵਿਆਹ ਵਾਲੇ ਮੁੰਡੇ ਕੁੜੀਆਂ ਵੀ ਆ ਕੇ ਆਪਦਾ ਇੱਥੇ ਪ੍ਰੀ ਵੈਡਿੰਗ ਕਰ ਸਕਦੇ ਆ। ਆਹ ਸਟੂਡੀਓ ਬਣਾਇਆ ਹੋਇਆ, ਲਿਖਿਆ ਹੋਇਆ ਸਟੂਡੀਓ। ਤੇ ਆਹ ਭੱਠੀ ਭੁੱਠੀ, ਗੀਜ਼ਰ ਆ, ਦੂਜੀ ਨਾ ਸਮਝ ਲਿਓ, ਪਾਣੀ ਗਰਮ ਕਰਨ ਵਾਲੀ। ਤੇ ਆਹ ਸਾਰਾ ਫਿਰ ਜਲਸਾ ਜਿਹੜਾ ਸੈੱਟ ਵਗੈਰਾ ਯੂਜ਼ ਕਰਦੇ ਹੋਣਗੇ, ਆ ਪਈਆਂ ਚੀਜ਼ਾਂ। ਆਹ ਮੰਜੇ ਮੁੰਜੇ ਫਿਰ ਫਿਲਮਾਂ 'ਚ ਵਰਤੇ ਹੋਏ ਆ ਇਹਦੇ। ਕਿਆ ਬਾਤ ਹੈ, ਲੱਗਦਾ ਨਾ ਜਿਵੇਂ ਪੂਰੇ ਵਧੀਆ ਕਿਸੇ ਜੰਗਲ 'ਚ ਫਿਰਦੇ ਹੁੰਦੇ ਆ, ਹਰਿਆਲੀ ਹਰਿਆਲੀ। ਤੇ ਹੁਣ ਆਹ ਪਤਾ ਨਹੀਂ ਇੱਧਰ ਕੀ ਆ, ਡੋਰ ਓਪਨ ਹੋਊਗਾ, ਬੰਦ ਹੋਊਗਾ, ਦੇਖ ਲੈਂਦੇ ਆ ਕੀ ਹਿਸਾਬ ਕਿਤਾਬ ਆ। ਨਹੀਂ, ਇਹ ਬੰਦ ਆ। ਆਹ ਫਿਰ ਜਿਹੜੀ ਐਕਟਰ ਹੋਣੀ ਆ ਹੀਰੋਇਨ, ਉਹਦੀ ਫੋਟੋ ਲੱਗੀ ਹੋਈ ਆ ਇੱਧਰ। ਤੇ ਆਹ ਪੱਥਰ ਵਗੈਰਾ ਫਿਰ ਜਦੋਂ ਸ਼ੂਟਿੰਗ ਵਗੈਰਾ ਕਰਦੇ, ਉਸ ਹਿਸਾਬ ਨਾਲ ਫਿਰ ਐਡਜਸਟ ਕਰ ਲੈਂਦੇ ਇਹਨਾਂ ਨੂੰ। ਆਹ ਸਾਰੀਆਂ ਚੀਜ਼ਾਂ, ਘੋੜੀਆਂ ਘਾੜੀਆਂ ਪਈਆਂ ਨੇ। ਤੇ ਆਹ ਵਾਸ਼ਰੂਮ ਵਗੈਰਾ ਬਣੇ ਹੋਏ ਆ ਇੱਧਰ। ਇੱਧਰ ਦੀ ਦੇਖ ਲੈਂਦੇ ਹਾਂ, ਖੁੱਲ੍ਹਾ ਕਿ ਬੰਦ। ਵੈਸੇ ਇੱਧਰ ਫਿਲਮ ਦਾ ਸਮਾਨ ਪਿਆ ਹੋਊਗਾ ਇਹਨਾਂ ਦਾ।
ਤਬੇਲਾ ਬਣਿਆ।
ਆਹ ਤਬੇਲਾ ਬਣਿਆ ਹੋਇਆ ਬਾਈ, ਇੱਧਰ ਆਹ ਗੱਡੀਆਂ ਗੁੱਡੀਆਂ ਖੜੀਆਂ ਬੱਬੂ ਮਾਨ ਦੀ, ਹਨਾ?
ਜੌਂਗਾ ਖੜਾ।
ਉਹ ਜੌਂਗਾ ਖੜਾ ਵਾ ਤੇ ਆਹ ਘੋੜਾ।
ਦੂਜੇ ਪਾਸੇ ਵੀ ਦਿਖਾਉਣਾ।
ਆਹ ਦੂਜੇ ਪਾਸੇ ਵੀ ਦਿਖਾ ਦਿੰਦੇ ਨਾ। ਕਮਾਲ ਹੈ, ਤਾਂਹੀਓ ਲੌਕ ਕੀਤਾ ਹੋਇਆ ਫਿਰ ਇੱਧਰੋਂ।
ਬਲੌਗਰ ਵੀ ਆਏ ਹੋਏ।
ਤੇ ਉਹ ਕਾਫੀ ਮੁੰਡੇ ਉੱਤੇ ਬਲੌਗਰ ਆਲਰੇਡੀ ਫਿਰਦੇ ਆ ਦੋ ਤਿੰਨ। ਚੱਲ ਆਪਾਂ ਬਲੌਗਰ ਤਾਂ ਹੈ ਨਹੀਂ। ਸੋ ਇੱਥੇ ਵੀ ਇਹਨਾਂ ਦਾ ਸਟੱਫ ਪਿਆ ਹੁੰਦਾ ਨਾ ਜਿੱਥੇ ਲੌਕ ਲੱਗੇ ਵੈਸੇ, it means ਇਹਨਾਂ ਦਾ ਪਰਸਨਲ ਤੇ ਪ੍ਰਾਈਵੇਟ ਸਮਾਨ ਜ਼ਿਆਦਾ ਪਿਆ ਵਾ, ਖੁੰਬਾਂ ਖਾਂਬਾਂ। ਤੇ ਪੁਲ ਵੀ ਚੜ੍ਹ ਜਾਂਦੇ ਆ।
ਤੇ ਆਹ ਫਿਰ ਉਹੀ ਨਿੱਕਾ ਜਿਹਾ ਪੁਲ ਬਣਾਇਆ ਵਾ, ਬਟ ਇਹਦੇ ਤੇ ਉਦੋਂ ਸਾਈਡਾਂ ਲਾਈਆਂ ਹੋਈਆਂ ਸੀ ਇਹਨਾਂ ਨੇ। ਇਹਦੇ 'ਚ ਫਿਰ ਉਦੋਂ ਪਾਣੀ ਪੂਣੀ ਛੱਡ ਲੈਂਦੇ ਆ। ਆ ਪਿੱਛੇ ਵੀ ਜਾਂਦੇ ਹਾਂ। ਲਓ ਜੀ, ਆਹ ਫਿਰ ਪ੍ਰੋਪਰ ਉਵੇਂ ਚੱਲਦਾ ਹਲੇ ਵੀ। ਤੇ ਫਿਰ ਜਦੋਂ ਇਹਨੂੰ ਕਿਸੇ ਗਾਣਿਆਂ ਵਗੈਰਾ 'ਚ ਵਰਤਣਾ ਹੁੰਦਾ, ਫਿਰ ਪਾਣੀ ਵਗੈਰਾ ਛੱਡ ਲੈਂਦੇ ਇਹਦੇ ਵਿੱਚ। ਤੇ ਹਾਂ, ਚੱਲਦੀਆਂ ਨਾ ਟਿੰਡਾਂ ਫਿਰ, ਤੇ ਪਾਣੀ ਭਰ ਲੈਂਦੇ ਆ ਬਾਅਦ 'ਚ ਇਹਦੇ ਵਿੱਚੋਂ। ਤੇ ਆਹ ਸਾਰਾ ਜਿਹੜਾ ਸੈੱਟ ਆ, ਇਹ ਥਾਣੇ ਦਾ ਸੈੱਟ ਸੀਗਾ, ਪੁਲਿਸ ਥਾਣੇ ਦਾ। ਤੇ ਇਹਨੂੰ ਪੌੜੀਆਂ ਜਾਂਦੀਆਂ ਨੇ, ਆਪਾਂ ਤਾਂ ਜਾ ਕੇ ਇੱਕ ਵਾਰੀ ਦੇਖਦੇ ਹਾਂ ਕੀ ਹਿਸਾਬ ਕਿਤਾਬ ਆ। ਆਹ ਪੌੜੀਆਂ ਬਿਲਡਿੰਗ ਨੂੰ ਤਾਂਹ ਨੂੰ ਜਾਂਦੀਆਂ ਤੇ ਜਿੱਥੇ ਪ੍ਰੋਪਰ ਇਹਦਾ ਸੈੱਟ ਲੱਗਿਆ ਵਾ। ਤੇ ਇੱਕ ਚੀਜ਼ ਤੁਹਾਨੂੰ ਹੋਰ ਦਿਖਾਉਣੇ ਆ, ਮੋਟਰ ਜਿੱਥੇ ਬੱਬੂ ਮਾਨ ਦਾ ਜਿਹੜਾ ਹਸ਼ਰ ਫਿਲਮ ਦਾ ਗੀਤ ਸ਼ੂਟ ਹੋਏ ਵੇ ਆ, ਸੈਡ Song ਆਹ ਵਾ। ਇਹ ਤੁਹਾਨੂੰ ਕੋਲੇ ਜਾ ਕੇ ਵੀ ਦਿਖਾਵਾਂਗੇ। ਇਹਦੇ ਲਈ ਫਿਰ ਸਾਨੂੰ ਕਾਰ ਤੇ ਦੂਸਰੇ ਪਾਸੇ ਦੀ ਆਉਣਾ ਪੈਣਾ ਜਾ ਕੇ। ਆਹ ਥਾਣੇ ਦਾ ਸੈੱਟ ਆ, ਪਰ ਕਮਰੇ ਵਗੈਰਾ ਲੌਕ ਕੀਤੇ ਹੋਏ ਨੇ, ਪਰ ਉਹ ਚੀਜ਼ ਸੋਹਣੀ ਬਣੀ ਹੋਈ ਆ ਯਾਰ। ਆਹ ਦੇਖੋ, ਤੁਹਾਨੂੰ ਉੱਤੋਂ ਦਿਖਾਉਣੇ ਆ। ਸੋ ਪੂਰੀ ਵਧੀਆ ਚੀਜ਼ ਹੈ। ਇੱਥੇ ਕਹਿੰਦੇ ਵੀ ਕੋਈ ਨਾ ਕੋਈ ਆਇਆ ਹੀ ਰਹਿੰਦਾ। ਹੁਣ ਜਿਵੇਂ ਸਾਡੇ ਆਉਣ ਤੋਂ ਪਹਿਲਾਂ ਦੋ ਮੁੰਡੇ ਆਏ ਹੋਏ ਨੇ, ਆਲਰੇਡੀ ਬਲੌਗਰ ਨੇ ਵੀ, ਪੇਜ ਆ ਇਹਨਾਂ ਦਾ ਮੁੰਡਿਆਂ ਦਾ, ਚੇਤਾ ਭੁੱਲ ਗਿਆ ਕੀ ਸੀ ਇਹਨਾਂ ਨੇ ਦੱਸਿਆ। ਤੇ ਮਜਾਲ ਖਾਂ ਕਿਤੋਂ ਕੋਈ ਰੰਗ ਲਿਆ ਹੋਵੇ, ਆਹ ਦੇਖ ਲਓ ਲੈ, ਪਿੱਲਰਾਂ ਤੋਂ ਕਿਤੋਂ ਰੰਗ ਲਿਆ ਹੋਵੇ, ਉਵੇਂ ਪੂਰੀ ਵਧੀਆ ਚੀਜ਼ ਬਣਾਈ ਹੋਈ ਹੈ ਯਾਰ। ਕਿਉਂਕਿ ਬੰਦੇ ਇੱਥੇ ਬੱਬੂ ਮਾਨ ਦੇ ਲਾਏ ਹੁੰਦੇ ਕੰਮ ਵਾਲੇ ਪੱਕੇ। ਤੇ ਆਹ ਜਿਹੜੀ ਟੈਂਕੀ ਦੀਂਹਦੀ ਆ, ਇੱਧਰ ਇਹਦਾ ਤਬੇਲਾ ਵਗੈਰਾ ਬਣਿਆ ਹੋਇਆ, ਜੌਂਗਾ ਖੜਾ ਵਾ। ਤੇ ਇਸ ਤੋਂ ਬਾਅਦ ਆਪਾਂ ਉਹ ਦੇਖਦੇ ਹਾਂ ਜਾ ਕੇ। ਆਹ ਹੁਣ ਥੱਲਿਓਂ ਦੇਖੋ ਤੁਸੀਂ, ਕਿੰਨੀਆਂ ਸੋਹਣੀਆਂ ਖਜੂਰਾਂ ਖਜਾਰਾਂ ਲੱਗੀਆਂ ਹੋਈਆਂ ਨੇ। ਪੂਰਾ ਸੈੱਟ ਆ ਯਾਰ, ਗੱਲ ਕਹਿਣ ਦਾ ਮਤਲਬ ਆਹ ਦਰਖਤ ਦੇਖੋ ਕਿੱਡਾ। ਲੈ, ਜਿੰਨੇ ਮਰਜ਼ੀ ਗਾਣਿਆਂ ਦੀ ਸ਼ੂਟਿੰਗ ਕਰੋ ਇੱਥੇ ਯਾਰ, ਆ ਕੇ ਲੈ ਕੋਈ ਕਿੰਨਾ ਸਿਰਾ ਚੀਜ਼ਾਂ ਲਾਈਆਂ ਪਈਆਂ ਨਾ। ਪੈਸਾ ਲਾਇਆ ਬੰਦੇ ਦਾ ਬੋਲਦਾ ਯਾਰ। ਹੁਣ ਜੇ ਇੱਥੇ ਬੰਦੇ ਚਾਰ ਪੰਜ ਛੱਡੇ ਆ ਬੱਬੂ ਮਾਨ ਦੇ ਕੰਮ ਵਾਲੇ, ਤੇ ਦਿਹਾੜੀ ਤਾਂ ਉਹਨਾਂ ਨੂੰ ਦਿੰਦਾ ਹੀ ਹੋਣਾ ਨਾ ਬਾਈ। ਆਹ ਵੀ ਸਾਰੇ ਜਿਹੜੇ ਆ ਬੋਰਡ ਬਾਰਡ ਪਏ ਆ, ਇਹ ਸਾਰੇ ਫਿਲਮ 'ਚ ਹੀ ਯੂਜ਼ ਹੁੰਦੇ ਆ ਇਹਨਾਂ ਦੇ। ਨਹੀਂ ਤਾਂ ਵਿਚਾਰੀ ਇਹਦੀ ਜੂਨ ਖਰਾਬ ਆ ਵੀ ਜਿਹੜੀ ਧੁੱਪੇ ਪਈ ਰਹਿੰਦੀ ਹੈ ਨਾ। ਕਿਤੇ ਇਕੱਲੀ ਬਹਿ ਕੇ ਸੋਚੀ ਨਹੀਂ, ਹੁਣ ਸੋਚੀ ਜਾਂਦੀ ਆ ਵਿਚਾਰੀ, ਵਾਰਸ ਸਾਹਿਬ ਕਦੋਂ ਦੇ ਗੀਤ ਗਾ ਗਏ ਨੇ, ਤੇ ਇਹਨੂੰ ਹਲੇ ਵੀ ਹੁਣ ਮੂਹਰੇ ਕਿੰਨੀ ਗਰਮੀ ਹੋ ਜਾਣੀ ਆ। ਉਹ ਬੱਬੂ ਮਾਨ ਦੇ ਕੰਮ ਵਾਲੇ ਬੰਦੇ ਪਏ ਆ।
ਬੱਬੂ ਮਾਨ ਦੇ ਕੰਮ ਵਾਲੇ ਬਾਈ ਦੇਖੋ, ਕਿਉਂ ਸੁਣੀ ਜਾਂਦੇ ਨਾ ਆਪਦੀ ਭੋਜਪੁਰੀ ਆ ਕਿ ਕਿਹੜੀ ਲੈਂਗੁਏਜ ਆ। ਤੇ ਆਹ ਪੱਠਿਆਂ ਵਾਲੀ ਮਸ਼ੀਨ ਹੈ, ਆਹ ਮੈਨੂੰ ਲੱਗਦਾ ਘਾਹ ਕੱਟਣ ਵਾਲੀ ਮਸ਼ੀਨ ਆ ਥੱਲੇ ਪਈ। ਤੇ ਆਹ ਫਿਰ ਸਾਰੇ ਟਰੈਕਟਰ ਖੜੇ ਆ, ਸੋਨਾਲੀਕਾ ਆ, ਬਾਈਲਾਰਸ, ਕਿਸਾਨ ਮਜ਼ਦੂਰ ਏਕਤਾ ਸਟੈਂਡਰਡ। ਫਿਰ ਇਹ ਸਾਰੇ ਪ੍ਰੋਪਰ ਲਾਏ ਹੋਏ। ਤੇ ਇੱਧਰ ਤੁਹਾਨੂੰ ਦਿਖਾਉਣੇ ਆ ਹੁਣ, ਆ ਪ੍ਰੋਪਰ ਹਲ ਹੁਲ ਪਏ ਨੇ ਸਾਰੇ। ਤੇ ਆਹ ਘੋੜਾ, ਇਹਨੂੰ ਵੀ ਫਿਰ ਸ਼ੌਂਕ ਨਾਲ ਰੱਖਿਆ ਹੋਣਾ ਘੋੜਾ, ਤੇ ਇਹਨੂੰ ਸ਼ੂਟਿੰਗ ਵਗੈਰਾ 'ਚ ਵੀ ਵਰਤਦੇ ਹੋਣਗੇ। ਕਿਉਂ ਬੱਗਿਆ, ਕਿਆ ਬਾਤਾਂ ਤੇਰੇ ਸ਼ੇਰਾ। ਤੇ ਆਹ ਖੜਾ ਬੱਬੂ ਮਾਨ ਦਾ ਜੌਂਗਾ, ਬੱਲੇ ਓ ਤੇਰੇ। ਕਿਉਂ ਹੈ, ਹਟ ਜਾ। ਆਹ ਦੇਖ ਚੀਜ਼ ਪੂਰੀ। ਕਿਉਂ ਪੂਰੀ ਸਿਰਾ ਚੀਜ਼ ਆ ਬਾਈ। ਜੌਂਗਾ ਦੇਖ ਲਓ ਤੁਸੀਂ, ਹੈ ਕਿੰਨਾ ਉੱਚਾ। ਤਾਂ ਉਹਨੂੰ ਪੂਰਾ ਉਹ ਬਾਈ, ਮੈਨੂੰ ਲੱਗਦਾ ਜਿਹਦੇ ਬਰਾਬਰ ਖੜ ਕੇ ਵੇਖੀਏ, 6.5-7 ਫੁੱਟ ਉੱਚਾ ਤਾਂ ਹੈਗਾ। ਪਰ ਟਾਇਰ ਹੀ ਮੌਨਸਟਰ ਦੇ ਕਿੱਡੇ ਆ, ਤੁਸੀਂ ਦੇਖੋ ਯਾਰ। ਇਹ ਤੇ ਪੈਰ ਰੱਖ ਕੇ ਤਾਂ ਬੰਦਾ ਚੜ੍ਹਦਾ ਲੈ, ਇਹ ਤੇ ਪੈਰ ਰੱਖੇ ਬਿਨਾਂ ਚੜ੍ਹਿਆ ਨਹੀਂ ਜਾਂਦਾ ਕਦੇ। ਕਿਉਂ?
7 ਫੁੱਟ ਤੋਂ ਵੱਧ।
ਹਾਂ, 7 ਫੁੱਟ ਤਾਂ ਹੈਗਾ। ਚਲੋ ਵੀ ਕਰੋ ਬੰਦ, ਲੌਕ ਕਰ ਦਈਏ, ਸੇਫਟੀ ਲੌਕ, ਪਾਸਵਰਡ ਲੌਕ। ਕਿਆ ਬਾਤ। ਅੱਛਾ, ਬੱਲੇ ਬੱਲੇ। ਇੱਥੇ ਰੱਖ, ਮਾਰਦੀ ਆ ਫਰਾਟੇ ਘੋੜੀ। ਅੱਛਾ, ਆਹ ਵੀ ਪਿੱਛੇ ਪਿਆ ਵਾ ਮੋਟਰ ਮਾਟਰ ਇਹਨਾਂ ਦੀ। ਕੰਮ ਤਾਂ ਕਹਿ ਲਓ ਵੀ ਜਲਸਾ ਬਹੁਤ ਕਾਫੀ ਵੱਡਾ ਬਈ। ਲੈ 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 ਲੈ, ਆਹ ਸੇਵਕਾ ਕੰਮ ਕੋ ਵੱਡਾ ਹੀ ਆ। ਅੱਛਾ, ਤੇ ਆਹ ਵੀ ਫਿਲਮ ਦਾ ਸੈੱਟ ਆ। ਇੱਧਰ ਹਾਲ ਬਣਿਆ ਹੋਇਆ ਤੇ ਆਹ ਦਰਖਤ ਦੇਖੋ ਯਾਰ, ਕਿੰਨੇ ਸੋਹਣੇ ਲਾਏ ਹੋਏ ਨੇ। ਆਹ ਫਿਰ ਸਾਰਾ ਫਿਲਮ 'ਚ ਹੀ ਵਰਤਿਆ ਜਾਂਦਾ, ਨਿਸ਼ਾਨੇ ਨਿਸ਼ੂਨੇ ਨਹੀਂ ਆਪਾਂ ਦੇਖਦੇ ਵੀ ਬੋਤਲਾਂ ਦੇ ਲਾਉਂਦੇ ਹੁੰਦੇ, ਲੈ ਆਹ ਚੀਜ਼ ਆ ਉਹ। ਤੇ ਆਹ ਮਗਰ ਫਿਰ ਇੱਥੇ ਆਪਦੀ ਪਾਰਟੀ ਪੂਰਟੀ ਕਰਦੇ ਹੋਣਗੇ ਵੀ ਹਾਲ ਆ ਪੂਰਾ ਵਧੀਆ, ਜਾਂ ਇਹ ਸ਼ੂਟਿੰਗ ਹਾਲ ਹੋਣਾ ਯਾਰ, ਇਹ ਸ਼ੂਟਿੰਗ ਹਾਲ ਆ। ਉਹ ਦੇਖ ਨਾ ਮਾਨ ਸਟੱਡ ਫਾਰਮ, ਇੱਥੇ ਫਿਰ ਗਾਣੇ ਗੂਣੇ ਦੀ ਸ਼ੂਟਿੰਗ ਕਰਦੇ ਹੁੰਦੇ ਆ। ਬੱਬੂ ਮਾਨ ਨੇ ਕਿਹੜਾ ਮਹਿੰਗੇ ਸੈੱਟ ਲਾਉਣੇ ਹੁੰਦੇ ਆ, ਆਏਂ ਸਿੰਪਲ ਖੇਤਾਂ 'ਚ ਲਾ ਕੇ ਗਾਣਾ ਹਿੱਟ ਕਰ ਜਾਂਦਾ।
ਦੇਖੋ ਫਿਰ ਮਾਨ ਸਟੱਡ ਫਾਰਮ ਹੈ, ਕਿਆ ਬਾਤ ਹੈ। ਇਹ ਫਿਰ ਜਿਹੜਾ ਘੋੜਾ ਖੜਾ ਵਾ ਉਹਦਾ ਸਿਰਾ ਗੱਲਬਾਤ ਹੋਈ। ਹਾਲ ਹੀ ਬਹੁਤ ਵੱਡਾ, ਜਿੰਨੀ ਮਰਜ਼ੀ ਪਾਰਟੀ ਕਰ ਲਓ ਯਾਰ। ਧੂਤਰੂ ਹੀ ਹਲੇ ਵੀ ਚੱਲਦੇ ਆ ਤਾਂ ਵਾਲੇ। ਠੀਕ ਆ। ਆ ਹੁਣ ਹਾਲ ਆ ਜਿਹੜਾ, ਇਹਦੇ ਵਿੱਚ ਨਾ ਸ਼ੂਟਿੰਗ ਪ੍ਰੋਪਰ ਚੱਲਦੀ ਹੋਣੀ ਆ। ਦੇਖੋ ਲਾਈਟਾਂ ਲੂਟਾਂ ਸਾਰੀਆਂ ਲੱਗੀਆਂ ਹੋਈਆਂ ਸਾਰੇ ਪਾਸੇ। ਹੋਣਾ ਹੀ ਆ 100 ਕੁ ਫੁੱਟ ਤੋਂ ਤਾਂ ਅੰਦਰ ਨੂੰ ਡੂੰਘਾ ਹਾਲ ਇਹ, ਤੇ ਕਾਫੀ ਚੌੜਾ ਵੀ ਆ। ਤੇ ਹੁਣ ਆਹ ਖੇਤ ਆ ਤੇ ਉਹ ਹਸ਼ਰ ਫਿਲਮ ਵਾਲੀ ਮੋਟਰ ਆ। ਪਹਿਲਾਂ ਇਰਾਦਾ ਸੀਗਾ ਗੱਡੀ ਤੇ ਜਾਵਾਂਗੇ, ਪਰ ਮੇਰਾ ਤਾਂ ਨਾ ਕਿਉਂ ਨਾ ਫਿਰ ਖੇਤਾਂ ਦੇ ਵਿੱਚ ਦੀ ਜਾਂਦੇ ਆਪਾਂ। ਆ ਪਈ ਜਾਂਦੀ ਆ। ਆ ਕਿੰਨੇ ਸੋਹਣੇ ਲਾਲ ਲਾਲ ਫੁੱਲਾਂ ਵਾਲੇ ਦਰਖਤ ਲੱਗੇ ਆ। ਯਾਰ ਜੀ ਤਾਂ ਕਰਦਾ ਹੀ ਆ ਨਾ ਬੰਦੇ ਦਾ ਫਿਰ ਐਂ ਰਹਿਣ ਨੂੰ ਆ ਕੇ ਮੋਟਰਾਂ ਜੀਆਂ ਹੋਣ, ਖੇਤ ਜੇ ਹੋਣ, ਹਨਾ। ਹੱਲ ਇੱਥੇ ਬੰਦਾ ਮੈਂ ਕਹਿਣਾ ਸਾਰਾ ਦੁਪਹਿਰਾ ਕੱਢ ਜੇ, ਕਿੰਨਾ ਸ਼ਾਨਦਾਰ ਆ। ਕਿਆ ਬਾਤ ਆ। ਹੁਣ ਅਸੀਂ ਵੇਖਦੇ ਹਾਂ ਕਿਉਂ ਪੰਛੀ ਚਹਿਕਦੇ ਆ, ਤੋਤੇ ਉੱਡਦੇ ਆ। ਉਡਾ ਦਿਆਂਗੇ ਤੋਤੇ ਤੇ ਪਾ ਦਿਆਂਗੇ ਮੋਸ਼ੇ, ਤੋਤੇ ਸੱਚੀਂ ਉੱਡ ਗਏ। ਠੀਕ ਆ। ਇੱਥੋਂ ਜੇ ਸਾਨੂੰ ਕੋਈ ਵੱਟ ਵੁੱਟ ਸਹੀ ਮਿਲ ਜਾਏ ਨਾ, ਜਾਂ ਕੋਈ ਖਾਲ ਮਿਲ ਜੇ, ਫਿਰ ਤਾਂ ਅਸੀਂ ਲੰਘ ਜਾਂਗੇ, ਨਹੀਂ ਫਿਰ ਸਾਨੂੰ ਗੱਡੀ ਨਾਲ ਆਉਣਾ ਪੈਣਾ। ਵੈਸੇ ਉਹ ਕੰਮ ਖਤਰੇ ਵਾਲਾ, ਗੱਡੀ ਨਾਲ ਹੀ ਆਉਣਾ ਪੈਣਾ। ਚਲੋ ਆਪਾਂ ਉਹ ਉੱਥੇ ਜਾਣਾ। ਆਹ ਜਿਹੜੀ ਮੋਟਰ ਆ, ਇੱਥੇ ਹਸ਼ਰ ਦੇ ਗਾਣੇ ਗੁਣਿਆਂ ਦੀ ਸ਼ੂਟਿੰਗ ਹੋਈ ਆ। ਤੇ ਪਰ ਕੀ ਪਤਾ ਗਾਂਹ ਤੋਂ ਪਈ ਜਾਂਦੀ ਹੋਵੇ। ਹੈਗਾ ਵੀਰਾ। ਤੇ ਆ ਵੱਟੇ ਵੱਟ, ਜਿਵੇਂ ਕਹਿੰਦੇ ਵੀ ਤਾਇਆ ਵੱਟੇ ਵੱਟ ਭਜਾਇਆ, ਤੇ ਆਹ ਵੱਟ ਜਾਂਦੀ ਆ। ਇਹ ਵੱਟੇ ਵੱਟ ਆਪਾਂ ਪਹੁੰਚ ਜਾਣਾ ਮੋਟਰ ਤੇ, ਕੋਈ ਵੱਡੀ ਗੱਲ ਨਹੀਂ। ਬਾਕੀ ਆਹ ਚੀਜ਼ ਤਾਂ ਹਨਾ, ਆਹ ਤਾਂ ਹਰੇਕ ਥਾਂ ਤੇ ਹੀ ਹੁੰਦੀ ਆ, ਇਹਦਾ ਕੀ ਹੱਲ ਕਰੀਏ। ਠੇਕਾ ਸ਼ਰਾਬ, ਦੇਸੀ ਅੰਗਰੇਜ਼ੀ ਠੰਡੀ ਬੀਅਰ। ਉਹ ਕਹਿੰਦੇ ਇਹਨਾਂ ਨੂੰ ਬਾਹਲੀ ਦੂਰ ਵੀ ਨਾ ਜਾਣਾ ਪਵੇ ਜਿਹੜੇ ਸ਼ੂਟਿੰਗ ਵਗੈਰਾ ਕਰਦੇ ਆ। ਆ ਗਈ ਬਈ ਮੋਟਰ। ਲੈ ਕੰਮ ਪੂਰਾ ਦੇਸੀ ਆ ਬਈ। ਆਹ ਬੋਤਲ ਦਾ ਗਲਾਸ ਵੱਢ ਕੇ ਬਣਾਈ ਫਿਰਦੇ ਆ। ਉਹ ਤੁਹਾਡੀ ਕੁੱਤੇ ਵੀ ਭੌਂਕਦੇ ਆ।
ਕੁੱਤਾ ਅੰਦਰ ਰੱਖਿਆ ਵਾ ਜੀ।
ਕਿਵੇਂ ਬਾਈ, ਕੀ ਹਾਲ ਚਾਲ ਆ ਤੁਹਾਡਾ?
ਕੁੱਤਾ ਅੰਦਰ ਰੱਖਿਆ ਹੋਇਆ।
ਕਿਆ ਗੱਲ। ਹਾਂ, ਆਹ ਮੋਟਰ ਆ।
ਬਹੁਤ ਜ਼ਿਆਦਾ ਡੂੰਘਾ ਸੀ।
ਹੈਂ? ਆ ਖੂਹ ਬਹੁਤ ਡੂੰਘਾ ਕਹਿੰਦੇ ਬਈ। ਉਹ ਮੇਰੇ ਮਾਲਕਾ, ਇਹਦਾ ਕੋਈ ਅੰਤ ਨਹੀਂਗਾ। ਲੈ, ਉਹ ਧਾਗਾ ਹੋਊਗਾ ਵੀ। ਕਿੰਨੇ ਫੁੱਟ ਖੂਹ ਹੋਊਗਾ ਬਾਈ? ਹੋਊਗਾ 150 ਫੁੱਟ।
150 ਫੁੱਟ ਤਾਂ ਹੈਗਾ ਆ ਨਲਕਾ। ਚਲੋ, ਇਹ ਉਹ ਮੋਟਰ ਆ, ਕਹਿੰਦੇ ਵੀ ਜਦੋਂ ਬੱਬੂ ਮਾਨ ਦੀ ਫਿਲਮ ਹਸ਼ਰ ਦੀ ਸ਼ੂਟਿੰਗ ਹੋਈ ਸੀ ਤੇ ਇੱਥੇ ਹੀ ਕਹਿੰਦੇ ਬੱਬੂ ਮਾਨ ਨੇ ਫਿਰ ਆ ਕੇ ਦੋ ਤਿੰਨ ਆਪਣੇ ਸੈਡ Song ਆ ਜਿਹੜੇ ਉਹ ਬਣਾਏ ਸੀਗੇ। ਤਾਂ ਚੜ੍ਹ ਜਾਂਦੇ ਆਪਾਂ, ਪੌੜੀਆਂ ਪੂੜੀਆਂ ਚੰਗੀਆਂ ਲੱਗੀਆਂ ਯਾਰ, ਕੋਈ ਗੱਲ ਥੋੜ੍ਹਾ ਹੈ। ਕੱਚਾ ਕੰਮ ਥੋੜ੍ਹਾ ਕੀਤਾ, ਇੱਕ ਨੰਬਰ ਦਾ ਕੰਮ ਕੀਤਾ, ਰਸੀਦ ਕੱਟ ਕੇ ਦਿੱਤੀ ਅਗਲੇ ਨੇ। ਸ਼ਿਕਾਰੀ ਵੀ ਰੱਖਿਆ ਹੋਇਆ ਅੰਦਰ ਆ ਮੋਟਰ ਦੇ, ਸ਼ਿਕਾਰੀ ਭੌਂਕ ਰਿਹਾ ਵਾ। ਕਿਆ ਗੱਲ ਆ ਤੁਹਾਡੀ ਜੱਟੂ ਲੈ। ਬੱਲੇ ਬੱਲੇ ਬੱਲੇ, ਕਿੰਨੇ ਸੋਹਣੇ ਦਰਖਤ, ਕਿੰਨੀ ਹਰਿਆਵਲ ਆ ਯਾਰ। ਰੋਟੀ ਖਾਣ ਲੱਗਿਆ ਬਾਈ, ਚੰਗੀ ਗੱਲ ਆ ਬਾਈ, ਰੋਟੀ ਵੀ ਖਾਣੀ ਆ ਮਜ਼ਦੂਰ ਨੇ। ਤੇ ਫਿਰ ਇੱਥੋਂ ਇਸ਼ਕਪੁਰਾ ਉਹ ਦੀਂਦਾ ਆਹ ਹਾਲ ਆ ਜਿਹੜਾ ਤੁਹਾਨੂੰ ਦਿਖਾਇਆ, ਤੇ ਉਹ ਬਿਲਡਿੰਗ ਆ ਸਾਰੀ। ਮਤਲਬ ਆਪਾਂ ਵੱਟੇ ਵੱਟ ਵੀ ਆ ਸਕਦੇ ਹਾਂ, ਜੇ ਗੱਡੀ ਗੁੱਡੀ ਤੇ ਆਉਣਾ ਤਾਂ ਫਿਰ ਉੱਤੋਂ ਦੀ ਘੁੰਮ ਕੇ ਆਉਣਾ ਪੈਂਦਾ। ਸੋ ਮੋਟਰ ਚੰਗੀ ਹੈ ਜੀ, ਸੋਹਣੀ ਬਣਾਈ ਹੋਈ ਹੈ। ਬਾਈ ਕਾਫੀ ਬੰਦੇ ਬੁੰਦੇ ਆਉਂਦੇ ਰਹਿੰਦੇ ਆ ਵੀਡੀਓ ਬਣਾਉਣ, ਕਾਫੀ ਲੋਕ ਆਉਂਦੇ ਰਹਿੰਦੇ ਆ ਵੀਡੀਓ ਬਣਾਉਣ ਇੱਥੇ, ਬਹੁਤ ਆਉਂਦੇ ਹਨਾ। ਤੁਹਾਡਾ ਨਾਂ ਕੀ ਹੈ ਜੀ? ਤੁਹਾਡਾ ਨਾਮ ਕੀ ਆ?
मेरा नाम है परदेसी।
ਪਰਦੇਸੀ?
हाँ।
ਹਾਏ ਲੈ, ਇਹ ਬੱਬੂ ਮਾਨ ਦੀ ਫਿਲਮ 'ਚ ਵੀ ਇੱਕ ਬੰਦੇ ਦਾ ਨਾਂ ਪਰਦੇਸੀ ਸੀਗਾ, ਉਹੀ ਤਾਂ ਨਹੀਂ ਕਿਤੇ ਬਾਈ ਤੂੰ? ਨਹੀਂ ਯਾਰ, ਲੱਗਦਾ ਤਾਂ ਆਈ ਆ। ਐ ਤੁਸੀਂ ਨਹੀਂ ਕੀਤਾ ਫਿਲਮ 'ਚ ਕੰਮ?
मैं तो वो फार्म है उधर घोड़ा का।
ਸਟੱਡ ਫਾਰਮ ਵਾਲਿਆਂ ਦੇ ਹੋ ਤੁਸੀਂ ਬੰਦੇ, ਠੀਕ ਆ। ਕਿੰਨੇ ਸੋਹਣੇ ਯਾਰ, ਤੁਹਾਡੀ ਮੋਟਰ ਹੀ ਬੜੀ ਵਧੀਆ ਵਾ। ਇਹ ਤੋਂ ਬਚ ਕੇ ਹਨਾ ਸ਼ਾਮ ਨੂੰ।
हाँ।
ਸ਼ਕਤੀ ਵਾਟਰ ਪੀ ਕੇ ਖੂਹ ਦੇ ਨੇੜੇ ਨਹੀਂ ਆਉਣਾ ਆਪਾਂ। ਕਾਹ ਤੇ ਬਾਈ ਕਹਿੰਦਾ।
क्यों?
ਹਾਂ, ਬਸ ਡਿੱਗ ਪਾਂਗੇ ਵਿੱਚ, ਡਿੱਗ ਪਏਗਾ।
हाँ।
ਅਸੀਂ ਪਰਦੇਸੀ ਨੂੰ ਕਿੱਥੋਂ ਲੈ ਕੇ ਆਵਾਂਗੇ?
अच्छा।
ਹੈਂ ਪਰਦੇਸੀ ਬਾਈ?
हाँ।
ਜੇ ਸ਼ਕਤੀ ਵਾਟਰ ਪੀ ਕੇ ਸ਼ਾਮ ਨੂੰ ਥੱਲੇ ਡਿੱਗ ਪਏ, ਫਿਰ ਅਸੀਂ ਲੱਭਾਂਗੇ ਕਿਵੇਂ ਤੁਹਾਨੂੰ?
ਕਿੱਥੇ?
ਇਹਦੇ ਵਿੱਚ ਜੇ ਡਿੱਗ ਪਏ।
ਲੈ, ਇੱਥੇ ਕਿਤੇ ਕਿਵੇਂ ਗਿਰ ਜੂਗਾ? ਇਹ ਪਾਗਲ ਹੈ।
ਨਹੀਂ, ਜੇ ਮਾੜਾ ਮੋਟਾ ਸ਼ਕਤੀ ਵਾਟਰ ਲੱਗਿਆ ਹੋਵੇ।
ऐसी ਬਥੇਰੇ पीने हैं दारू।
ਹੈਂ? ਪਰ ਡਿੱਗਦੇ ਨਹੀਂ ਗੇ।
ना।
ਠੀਕ ਹੈ ਪਰਦੇਸੀ ਬਾਈ।
पियो, इतना पियो, अपना अंदाज से पियो।
ਹਾਂਜੀ।
आज थोड़ू कि एकदम
ਕਮਲੇ ਹੀ ਹੋ ਜਾਓ।
बेसुरा मंगन पी के गार खोल के नाची जाओ।
ਹਾਂ।
ਪੰਜਾਬੀ ਬੋਲਦੇ ਆ ਵੈਸੇ?
ਪੰਜਾਬੀ ਬੋਲਦੇ ਆ ਪਰਦੇਸੀ ਬਾਈ ਆ ਦੇ, ਸਾਰੀ ਪੰਜਾਬੀ ਤੇ ਗੱਲ।
आज थोड़ू एक होता है।
ਪਰਦੇਸੀ ਬਾਈ, ਕਿੰਨਾ ਚਿਰ ਹੋ ਗਿਆ ਇੱਥੇ ਤੁਹਾਨੂੰ ਪੰਜਾਬ ਆਏ ਨੂੰ?
हो गया थे 50-60 साल।
50-60 ਸਾਲ ਹੋ ਗਏ। ਤੇ ਪਰਿਵਾਰ ਵੀ ਇੱਥੇ ਹੀ ਆ ਹੁਣ ਤੁਹਾਡਾ?
नहीं, परिवार हम नहीं ले आते।
ਪਰਿਵਾਰ ਨਹੀਂ ਲਿਆਉਂਦੇ ਗੇ ਤੁਸੀਂ ਇਕੱਲੇ, ਫਿਰ ਆਪ ਪਿੰਡ 'ਚ ਆਏ ਹੋਣੇ ਹੁੰਦੇ ਹੋ?
हाँ जी, हाँ।
ਕਿਹੜੀ ਜਗ੍ਹਾ ਤੋਂ ਪਰਦੇਸੀ ਬਾਈ ਤੁਸੀਂ?
पटना से आगे। मुजफ्फरपुर।
ਮੁਜ਼ੱਫਰਪੁਰ ਤੋਂ, ਠੀਕ ਹੈ। ਨਹੀਂ ਵਧੀਆ ਬਾਈ, ਮਿਹਨਤੀ ਆ ਬਾਈ ਤੁਸੀਂ, ਮਿਹਨਤੀ ਬੰਦੇ ਹੋ।
मेरे इत्थे हो गया, मेरा 6 साल हो गया।
ਇਹਨਾਂ ਬਸ ਫਾਰਮ ਤੇ 6 ਸਾਲ ਹੋ ਗਏ ਆ।
फार्म। हाँ।
ਚਲੋ ਵਧੀਆ।
और क्या?
ਤੇ ਉਹ ਪਿਆਰ ਬਣਿਆ ਰਵੇ, ਹਨਾ?
हाँ जी, हाँ।
ਚੰਗੀ ਗੱਲ ਆ।
ਨਾ, ਦੇਖੋ, ਸਾਡੇ ਕੋਲ ਨਾ ਏਸੀ ਨਾ ਕਿਸੇ कार बार सारे छापने जाता है। ऐसी आज तक लोग नहीं समझता है, किसी को पैसा मार
ਤੇ ਫਿਰ ਆਹੀ ਮੋਟਰ ਵਗੈਰਾ ਚੱਲਦੀ ਹੁੰਦੀ ਆ। ਤੇ ਇੱਧਰ ਦੀ ਵੀ ਆ ਬਣਿਆ ਸਰੀਏ ਲਾਏ ਹੋਏ ਤਾਂਹ ਚੜ੍ਹਨ ਨੂੰ। ਵੈਸੇ ਤਾਂ ਮੂਹਰ ਦੀ ਪੌੜੀਆਂ ਬਹੁਤ ਸੋਹਣੀਆਂ ਲੱਗੀਆਂ। ਤੇ ਆਪਾਂ ਵੱਟੇ ਵੱਟ ਫੇਰ ਜਾਣਾ। ਤੇ ਬੱਬੂ ਮਾਨ ਦੇ ਇਸ਼ਕਪੁਰਾ ਦਾ ਜਿਹੜਾ ਆਪਣਾ ਛੋਟਾ ਜਿਹਾ ਟੂਰ ਸੀ ਇੱਕ, ਅਚਨਚੇਤ ਜਿਹੜਾ ਪ੍ਰੋਗਰਾਮ ਬਣਿਆ ਚੰਡੀਗੜ੍ਹ ਤੋਂ ਆਉਂਦਿਆਂ ਦਾ, ਰਸਤੇ 'ਚ ਸੀ ਤੇ ਮੈਂ ਸੋਚਿਆ ਰੁਕ ਕੇ ਜਾਈਏ। ਇੰਨੀ ਖੁੱਲ੍ਹੀ ਪਈ ਤਾਂ ਮੈਂ ਉੱਥੇ ਨਹੀਂ ਵੇਖੀ ਜਿੱਥੇ ਟਰੈਕਟਰ ਲੰਘਦੇ ਆ, ਲੋਕਾਂ ਦੀ ਆਵਾਜਾਈ ਵੱਧ ਹੁੰਦੀ ਆ। ਪੈਲੀ ਪਹੀਆਂ ਵੱਢ ਵੱਢ ਕੇ ਲੋਕ ਪੈਲੀ 'ਚ ਰਲਾਈ ਜਾਂਦੇ ਆ। ਤੇ ਆਹ ਦੇਖੋ, ਹੋਊਗੀ 15 ਫੁੱਟ ਇਹ ਪਹੀ ਘੱਟ ਤੋਂ ਘੱਟ। ਤੇ ਉੱਤੇ ਆਹ ਕਿਆ ਕਰਾਮਾਤਾਂ ਕੀਤੀਆਂ ਨੇ। ਆਹ ਦਰਖਤ ਆਪਣੇ ਲੱਭਦੇ ਆ ਕਿਤੇ? ਦੱਸੋ, ਕਿੰਨੇ ਸੋਹਣੇ ਦਰਖਤ ਆ, ਘਰੇ ਲੱਗਿਆ ਹੋਵੇ ਜਾਂ ਖੇਤ 'ਚ ਹੀ ਲਾ ਲਓ ਇੱਕ ਅੱਧਾ। ਕਿੰਨੇ ਸੋਹਣੇ ਲੱਗਦੇ ਆ। ਸੋ ਆਹ ਜਿਹੜੇ ਫਿਲਮਾਂ 'ਚ ਆਪਾਂ ਦੇਖਦੇ ਨੇ ਵੀ ਨਿਸ਼ਾਨੇ ਲਾਉਂਦੇ ਆ ਬੋਤਲਾਂ ਦੇ, ਆਹ ਤੇ ਆਹ ਬੋਤਲ ਜਿਹੀ ਉਵੇਂ ਬਣੀ ਹੋਈ ਆ, ਪਰ ਫੱਟੀ ਆ ਇਹ। ਪਰ ਆਹ ਟਾਇਰਾਂ ਨੂੰ ਰੰਗ ਕੀਤਾ ਹੋਇਆ, ਆਹ ਪੈਲਟਸ ਪਏ ਨੇ, ਆਹ ਡੋਰ ਵਗੈਰਾ ਪਏ ਨੇ। ਤੇ ਆਹ ਪਤਾ ਨਹੀਂ ਇਹਨੂੰ ਕਾਹਦੇ ਵਾਸਤੇ ਵਰਤਦੇ ਹੋਣਗੇ। ਚਲੋ, ਕਿਸੇ ਚੀਜ਼ ਨੂੰ ਤਾਂ ਵਰਤਦੇ ਹੀ ਹੋਣਗੇ। ਆਹ ਫੇਰ ਦੇਖੋ ਯਾਰ, ਜੌਂਗਾ, ਮੌਨਸਟਰ ਹੀ ਕਹਿ ਸਕਦੇ ਇਹਨੂੰ ਆਪਾਂ। ਬਾਹਰ ਤਾਂ ਉੱਥੇ ਫਿਰ ਗੋਰੇ ਮੌਨਸਟਰ ਕਹਿੰਦੇ ਇਹਨੂੰ ਵੀ ਇਹ ਮੌਨਸਟਰ ਆ। ਆਹ ਕਿਹੜਾ ਰੱਖਣੇ ਸੌਖੇ ਆ ਕਿਤੇ। ਸੋ ਇਹ ਸੀਗਾ ਸਾਡਾ ਇਸ਼ਕਪੁਰਾ ਦਾ ਟੂਰ। ਵੈਸੇ ਤੁਸੀਂ ਬਹੁਤ ਵੀਡੀਓ ਵੇਖੀਆਂ ਹੋਣੀਆਂ, ਹਰ ਇੱਕ ਬੰਦਾ ਕੋਸ਼ਿਸ਼ ਕਰਦਾ ਆਉਣ ਦੀ, ਸੋ ਆਪਣੇ ਜਿੰਨੇ ਜਿੰਨੇ ਸਰੋਤੇ ਨਾਲ ਜੁੜੇ ਹੁੰਦੇ ਉਹਨਾਂ ਨੂੰ ਦਿਖਾਉਣ ਦੀ। ਸੋ ਵੀਡੀਓ ਥੋੜ੍ਹੀ ਬਹੁਤੀ ਲੰਬੀ ਆ, ਪਰ ਤੁਸੀਂ ਦੇਖਿਓ ਐਂਡ ਤੱਕ, ਤੁਹਾਨੂੰ ਵਧੀਆ ਲੱਗੂਗੀ। ਕੱਲੀ ਕੱਲੀ ਚੀਜ਼ ਇਸ਼ਕਪੁਰਾ ਦੇ ਵਿੱਚ ਆ ਜਿਹੜੀ, ਉਹ ਦਿਖਾਈ ਗਈ ਆ। ਆਪਣੇ ਪੇਜ ਨੂੰ, Prime Punjab Media ਨੂੰ ਫੋਲੋ ਕਰ ਲਿਓ, ਸਬਸਕ੍ਰਾਈਬ ਕਰ ਲਿਓ ਤੇ ਅੱਗੇ ਦੋਸਤਾਂ ਮਿੱਤਰਾਂ ਦੇ ਨਾਲ ਜ਼ਰੂਰ ਸ਼ੇਅਰ ਕਰਿਓ, ਜਿਹੜੇ ਬੱਬੂ ਮਾਨ ਬਾਈ ਨੂੰ ਪਿਆਰ ਕਰਦੇ ਆ ਜਾਂ ਹੇਟ ਵੀ ਕਰਦੇ ਹੋ, ਕੋਈ ਗੱਲ ਨਹੀਂ। ਦੇਖੋ, ਇਹ ਚੰਗੀ ਚੀਜ਼ ਆ ਇਹ, ਆਹ ਜਿਹੜੀ ਚੀਜ਼ ਤੁਹਾਨੂੰ ਅੱਜ ਦਿਖਾਈ ਆ ਨਾ, ਇਹ ਚੰਗੀ ਚੀਜ਼ ਦਿਖਾਈ ਗਈ ਆ। ਮੰਨ ਲਓ ਵਿਆਹ ਵਾਲੇ ਮੁੰਡੇ ਕੁੜੀ ਨੇ ਕਿ ਇੱਥੇ ਸ਼ੂਟਿੰਗ ਕਰਨੀ ਹੋਵੇ, ਕਿੰਨਾ ਸੋਹਣਾ ਹਲਟ ਬਣਿਆ, ਤੁਹਾਨੂੰ ਪਹਿਲਾਂ ਚਲਾ ਕੇ ਦਿਖਾਇਆ ਆ ਇੱਥੇ ਪੁਲ ਤੇ ਖੜ੍ਹ ਕੇ। ਸੋ ਬੜੀ ਆਰਗੈਨਿਕ ਜਿਹੀ ਜਗ੍ਹਾ ਇਹ, ਹਰਿਆਵਲ ਨਾਲ ਭਰੀ ਹੋਈ ਜਗ੍ਹਾ। ਬਹੁਤ ਸੋਹਣੀ ਵੀਡੀਓ ਬਣੂਗੀ। ਤੇ ਬਾਕੀ ਗਾਣਿਆਂ ਦੇ ਵਿੱਚ ਤੁਸੀਂ ਇਹ ਜਗ੍ਹਾ ਨੂੰ ਜਿਹੜਾ ਫਿਲਮਾਂ ਦੇ ਵਿੱਚ ਵੇਖਦੇ ਰਹਿੰਦੇ ਹੋ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜਨ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪੇਜ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ, ਵੀਡੀਓ ਲਾਈਕ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਸੋ ਮਿਲਦੇ ਹਾਂ ਫਿਰ ਜੀ, ਸਤਿ ਸ਼੍ਰੀ ਅਕਾਲ।